ਕਿਉਂ ਡਰਦੇ ਨੇ ਲੋਕ ਸ਼ਨੀ ਦੀ ਸਾਢੇ ਸਤੀ ਤੋਂ, ਢਈਆ ਤੋਂ? ਅੱਜ ਅਸੀਂ ਇਸ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਸ਼ਨੀ ਸਾਡੀ ਕੁੰਡਲੀ ਵਿੱਚ ਦਸਵੇਂ ਤੇ ਗਿਆਰ੍ਹਵੇਂ ਘਰ ਦੇ ਮਾਲਕ ਨੇ। ਦਸਵਾਂ ਘਰ ਜੋ ਸਾਡੇ ਕਰਮਾਂ ਨਾਲ ਜੁੜਿਆ ਹੋਇਆ ਹੈ, ਤਾਂ ਸਾਡੇ ਅੱਛੇ ਜਾਂ ਬੁਰੇ ਕਰਮਾਂ ਦੇ ਹਿਸਾਬ ਨਾਲ ਫਲ ਦਿੰਦੇ ਨੇ। ਇਸੇ ਕਰਕੇ ਇਹਨਾਂ ਨੂੰ ਜੱਜ ਵੀ ਕਿਹਾ ਗਿਆ ਹੈ। ਸਾਢੇ ਸੱਤ ਹੀ ਮਤਲਬ ਸਾਢੇ ਸੱਤ ਸਾਲ, ਜਿਹਦੇ ਵਿੱਚ ਤਿੰਨ ਵਾਰੀ ਢਾਈ ਢਾਈ ਸਾਲ ਆਉਂਦੇ ਨੇ, ਜਿਹਨੂੰ ਅਸੀਂ ਢਈਆ ਵੀ ਕਹਿੰਦੇ ਹਾਂ। ਕਿਉਂਕਿ ਸ਼ਨੀ ਇੱਕ ਰਾਸ਼ੀ ਵਿੱਚ ਢਾਈ ਸਾਲ ਲਈ ਰਹਿੰਦੇ ਨੇ, ਇਹ ਤਿੰਨ ਡਿਫਰੈਂਟ ਰਾਸ਼ੀਆਂ ਵਿੱਚ ਸਾਢੇ ਸੱਤ ਸਾਲ ਬਿਤਾਉਂਦੇ ਨੇ। ਜਦੋਂ ਸ਼ਨੀ ਚੰਦਰਮਾ ਤੋਂ ਸਾਡੀ ਕੁੰਡਲੀ ਦੇ ਬਾਰ੍ਹਵੇਂ ਘਰ 'ਚ, ਪਹਿਲੇ ਘਰ 'ਚ ਤੇ ਦੂਜੇ ਘਰ 'ਚ ਰਹਿੰਦੇ ਨੇ, ਉਹਨੂੰ ਅਸੀਂ ਸਾਢੇ ਸੱਤੀ ਕਹਿੰਦੇ ਹਾਂ। ਸ਼ਨੀ ਇੱਕ ਸਲੋ ਪਲੈਨਟ ਨੇ। ਇਹ ਆਪਣਾ ਇੱਕ ਰਾਊਂਡ ਰੋਟੇਸ਼ਨ ਅਰਾਊਂਡ ਸਨ ਪੂਰਾ ਕਰਨ 'ਚ ਲਗਭਗ ਤੀਹ ਸਾਲ ਲਗਾਉਂਦੇ ਨੇ, ਉਨੱਤੀ ਪੁਆਇੰਟ ਚਾਰ ਸਾਲ ਧਰਤੀ ਦੇ ਸਾਲਾਂ ਦੇ ਬਰਾਬਰ। ਐਕਚੁਅਲ 'ਚ ਸ਼ਨੀ ਸਲੋ ਪਲੈਨਟ ਨਹੀਂ ਹਨ। ਇਹਨਾਂ ਦਾ ਆਰਬਿਟ ਆਫ ਰੋਟੇਸ਼ਨ ਵੱਡਾ ਹੈ, ਮਤਲਬ ਡਿਸਟੈਂਸ ਸਨ ਤੋਂ ਔਰ ਅਰਥ ਤੋਂ ਜ਼ਿਆਦਾ ਹੈ। ਜਿਸ ਤਰ੍ਹਾਂ ਧਰਤੀ ਆਪਣਾ ਇੱਕ ਚੱਕਰ ਪੂਰਾ ਕਰਨ ਲਈ ਸਨ ਦੇ ਦੁਆਲੇ ਤਿੰਨ ਸੌ ਪੈਂਹਠ ਦਿਨ ਲਗਾਉਂਦੀ ਹੈ, ਤਾਂ ਸ਼ਨੀ ਇੱਕ ਰੋਟੇਸ਼ਨ ਪੂਰਾ ਕਰਨ 'ਚ, ਜੋ ਸਰਕਲ ਹੀ ਵੱਡਾ ਹੈ, ਉਸ ਨੂੰ ਪੂਰਾ ਕਰਨ 'ਚ ਆਲਮੋਸਟ ਤੀਹ ਸਾਲ ਲਗਾਉਂਦੇ ਹਨ। ਤਾਂ ਸ਼ਨੀ ਇੱਕ ਸਲੋ ਪਲੈਨਟ ਨਹੀਂ ਹਨ, ਪਰ ਕਿਉਂਕਿ ਤੀਹ ਸਾਲ ਦਾ ਸਮਾਂ ਸਾਡੀ ਜ਼ਿੰਦਗੀ ਵਿੱਚ ਇੱਕ ਬਹੁਤ ਵੱਡਾ ਸਮਾਂ ਹੈ, ਇਸ ਕਰਕੇ ਅਸੀਂ ਇਹਨਾਂ ਨੂੰ ਸਲੋ ਪਲੈਨਟ ਮੰਨਦੇ ਹਾਂ। ਸ਼ਨੀ ਜਦੋਂ ਚੰਦਰਮਾ ਤੋਂ ਸਾਡੀ ਕੁੰਡਲੀ ਦੇ ਬਾਰ੍ਹਵੇਂ ਘਰ ਚ ਆਉਂਦੇ ਹਨ, ਉਦੋਂ ਅਸੀਂ ਸਾਢੇ ਸੱਤੀ ਦੀ ਸ਼ੁਰੂਆਤ ਮੰਨਦੇ ਹਾਂ। ਬਾਰ੍ਹਵਾਂ ਘਰ ਰਿਪਰੈਜ਼ੈਂਟ ਕਰਦਾ ਹੈ ਅਧਿਆਤਮ ਨੂੰ, ਸਪਿਰਚੁਅਲਿਟੀ ਨੂੰ। ਤਾਂ ਜੇ ਤੁਸੀਂ ਸਪਿਰਚੁਅਲ ਹੋ, ਅਧਿਆਤਮਿਕ ਹੋ, ਚੰਗੇ ਕੰਮ ਕਰਦੇ ਹੋ, ਕਿਸੇ ਨਾਲ ਧੋਖਾ ਨਹੀਂ ਕਰਦੇ, ਔਰ ਜੇ ਆਪਣੀ ਜ਼ਿੰਦਗੀ ਦੇ ਅਸਲੀ ਮਕਸਦ ਨੂੰ ਪਛਾਣਦੇ ਹੋ, ਤਾਂ ਸ਼ਨੀ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰਨਗੇ।
ਇਹ ਪੀਰੀਅਡ ਹੈ ਮਿਹਨਤ ਦਾ, ਜ਼ਿੰਦਗੀ ਦੇ ਅਸਲੀ ਮਕਸਦ ਨੂੰ ਸਮਝਣ ਦਾ, ਇਸ ਦੁਨੀਆ ਤੋਂ ਇੱਕ ਨਵੀਂ ਦੁਨੀਆ ਵਿੱਚ ਪਹੁੰਚਣ ਦਾ, ਜੋ ਕਿ ਆਤਮਾ ਦਾ ਟਰੈਵਲ ਹੈ। ਇਹ ਟਾਈਮ ਹੈ ਤੁਹਾਨੂੰ ਜ਼ਿੰਦਗੀ ਦੀ ਅਸਲੀਅਤ ਨੂੰ ਪਛਾਣਨ ਦਾ। ਰਿਸ਼ਤੇ ਨਾਤੇ ਕਿੰਨੇ ਕੁ ਤੁਹਾਡੇ ਨੇ, ਪੈਸੇ ਕਿੰਨੇ ਕੁ ਕੰਮ ਆਣੇ ਤੁਹਾਡੇ, ਸਿਹਤ ਜਾਂ ਸਰੀਰ ਨੇ ਕਿੰਨਾ ਕੰਮ ਲੈਣਾ। ਜ਼ਿੰਦਗੀ ਦਾ ਅਸਲੀ ਰੂਪ ਇਸ ਪੀਰੀਅਡ ਵਿੱਚ ਪਤਾ ਲੱਗਦਾ। ਹੋਰ ਜੇ ਤੁਸੀਂ ਪਹਿਲਾਂ ਤੋਂ ਹੀ ਬਹੁਤ ਆਰਾਮ ਪਸੰਦ ਹੋ ਤਾਂ ਇਸ ਪੀਰੀਅਡ ਵਿੱਚ ਸ਼ਨੀ ਨੇ ਤੁਹਾਨੂੰ ਕੰਮ ਲਾ ਲੈਣਾ ਹੈ। ਜਦੋਂ ਜ਼ਿੰਦਗੀ ਦੀਆਂ ਸਾਰੀਆਂ ਦਿੱਕਤਾਂ ਬੰਦੇ ਨੂੰ ਆਉਣ ਲੱਗ ਜਾਂਦੀਆਂ ਤਾਂ ਉਸ ਨੂੰ ਸਾਢੇ ਸਾਤੀ ਤੋਂ ਡਰ ਲੱਗਣ ਲੱਗ ਜਾਂਦਾ ਹੈ। ਪਰ ਜੇ ਇਨਸਾਨ ਚੰਗੇ ਕੰਮ ਕਰੇ, ਰਾਮ ਨਾਮ ਜਪੇ, ਵਾਹਿਗੁਰੂ ਜਪੇ, ਆਪਣਿਆਂ ਤੋਂ ਨੀਵਿਆਂ ਦਾ ਖਿਆਲ ਰੱਖੇ, ਭਾਈਚਾਰਾ ਬਣਾ ਕੇ ਰੱਖੇ, ਚੰਗੀ ਸੋਚ ਸੋਚੇ, ਤਾਂ ਸ਼ਨੀ ਨੇ ਤੁਹਾਨੂੰ ਮਾਲਾ ਮਾਲ ਕਰ ਦੇਣਾ ਹੈ। ਸ਼ਨੀ ਦਾ ਢਈਆ ਇਹ ਵੀ ਬਹੁਤ ਤੰਗ ਕਰਦਾ ਹੈ, ਕਿਉਂਕਿ ਉਦੋਂ ਸ਼ਨੀ ਅੱਠਵੇਂ ਘਰ ਵਿੱਚ ਹੁੰਦੇ ਹਨ ਤੇ ਅੱਠਵਾਂ ਘਰ ਰਿਪਰੈਜ਼ੈਂਟ ਕਰਦਾ ਹੈ ਗੁਪਤ ਵਿੱਦਿਆ ਨੂੰ, ਸਾਧਨਾ ਨੂੰ। ਤੁਸੀਂ ਅਕਸਰ ਲੋਕਾਂ ਨੂੰ ਕਹਿੰਦੇ ਸੁਣਿਆ ਹੋਣਾ ਕਿ ਸਾਧਨਾ ਜਾਂ ਸਿਮਰਨ ਕਹਿ ਲਓ, ਅਸੀਂ ਬੁਢਾਪੇ 'ਚ ਕਰਾਂਗੇ, ਹਲੇ ਤਾਂ ਦੁਨਿਆਵੀ ਕੰਮ ਬਹੁਤ ਪਏ ਨੇ। ਕੀ ਤੁਹਾਨੂੰ ਸੱਚੀ ਲੱਗਦਾ ਹੈ ਕਿ ਬੁਢਾਪੇ ਵਿੱਚ ਸਾਧਨਾ ਜਾਂ ਸਿਮਰਨ ਕੀਤੇ ਜਾ ਸਕਦੇ ਹਨ, ਖਾਸ ਤੌਰ ਤੇ ਜਦੋਂ ਤੁਸੀਂ ਪਹਿਲਾਂ ਤੋਂ ਹੀ ਉਸ ਦੀ ਪ੍ਰੈਕਟਿਸ ਨਾ ਕੀਤੀ ਹੋਵੇ? ਬੁਢਾਪੇ ਵਿੱਚ ਤਾਂ ਤੁਹਾਡੇ ਤੋਂ ਚੌਕੜੀ ਵੀ ਨਹੀਂ ਮਾਰੀ ਜਾਣੀ, ਸਾਧਨਾ ਤਾਂ ਦੂਰ। ਬਚਪਨ ਵਿੱਚ ਸੁਣਿਆ ਕਰਦੇ ਸੀ ਕਿ ਬੰਦਾ ਮਰਦੇ ਵੇਲੇ ਜੇ ਰੱਬ ਨੂੰ ਯਾਦ ਕਰੇ, ਵਾਹਿਗੁਰੂ ਜਪੇ, ਰਾਮ ਨਾਮ ਜਪੇ, ਤਾਂ ਉਹ ਇਸ ਦੁਨੀਆ ਤੋਂ ਪਾਰ ਹੋ ਜਾਂਦਾ ਹੈ, ਉਹਨੂੰ ਮੋਕਸ਼ ਮਿਲ ਜਾਂਦਾ ਹੈ। ਸੋਚ ਕੇ ਦੱਸਿਓ ਕਿ ਜਦੋਂ ਤੁਸੀਂ ਸਾਰਾ ਟਾਈਮ ਦੁਨਿਆਵੀ ਇੱਛਾਵਾਂ ਨਾਲ ਜੁੜੇ ਰਹਿੰਦੇ ਹੋ ਤਾਂ ਮਰਦੇ ਹੋਏ ਸਾਨੂੰ ਰੱਬ ਜਾਂ ਵਾਹਿਗੁਰੂ ਜਾਂ ਰਾਮ ਯਾਦ ਆ ਜਾਣਗੇ? ਯਾਦ ਆਣਗੇ ਤਾਂ ਸਿਰਫ ਪ੍ਰਾਪਰਟੀ, ਪੈਸਾ ਜਾਂ ਬੱਚੇ।
ਰਾਮ ਨਾਮ ਉਦੋਂ ਤੱਕ ਯਾਦ ਨਹੀਂ ਆ ਸਕਦਾ ਜਦੋਂ ਤੱਕ ਅਸੀਂ ਉਹਦੇ ਨਾਲ ਜੁੜੇ ਨਾ ਹੋਈਏ, ਅਸੀਂ ਹਰ ਸਾਹ ਨਾਲ ਪਰਮਾਤਮਾ ਨੂੰ ਜੋੜਿਆ ਨਾ ਹੋਵੇ, ਰਾਮ ਨਾਮ ਨਾਲ ਵਾਹਿਗੁਰੂ ਨੂੰ ਜਪਿਆ ਨਾ ਹੋਵੇ। ਜਿਹੜਾ ਜੁੜ ਗਿਆ ਉਹ ਮੁਕਤ ਹੋ ਗਿਆ, ਨਹੀਂ ਤਾਂ ਫਿਰ ਉਹੀ ਆਪਣੇ ਕਰਮਾਂ ਜਾਂ ਸੰਚਿਤ ਕਰਮਾਂ ਦੇ ਹਿਸਾਬ ਨਾਲ ਸ਼ਨੀ ਨੇ ਸਜ਼ਾ ਦੇਣੀ ਹੀ ਦੇਣੀ ਹੈ।